ਕਈ ਲੋਕਾਂ ਵੱਲੋਂ ਐਂਬੂਲੈਂਸ ਦੀ ਆੜ ਵਿੱਚ ਅਨੇ ਪ੍ਰਾਈਵੇਟ ਗੱਡੀਆਂ ਵਰਤੀਆਂ ਜਾਂਦੀਆਂ ਸਨ ਤੇ ਮੋਟੀ ਕਮਾਈ ਕਰਦੇ ਸਨ, ਜਿਨ੍ਹਾਂ ਕੋਲ ਕਾਗਜ਼ਾਤ ਵੀ ਨਹੀਂ ਹੁੰਦੇ ਸੀ। ਲੋੜੀਂਦੀ ਦਸਤਾਵੇਜ਼ ਪੂਰੇ ਨਾ ਹੋਣ ਕਾਰਨ ਪੁਲਿਸ ਵੱਲੋਂ ਸਖਤਾਈ ਕਰ ਦਿੱਤੀ ਗਈ ਹੈ। ਇਸੇ ਦੌਰਾਨ ਪਟਿਆਲੇ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਪੁਲਿਸ ਵੱਲੋਂ ਰਜਿੰਦਰਾ ਹਸਪਤਾਲ ਦੇ ਨਜ਼ਦੀਕ ਖੜੀਆਂ ਕਈ ਐਂਬੂਲੈਂਸਾਂ ਦੀ ਜਾਂਚ ਕੀਤੀ ਗਈ, ਜਿਨ੍ਹਾਂ ਵਿੱਚੋਂ ਕਈਆਂ ਦੇ ਲੋੜੀਂਦੇ ਕਾਗਜ਼ਾਤ ਨਾ ਹੋਣ ਕਾਰਨ ਵੱਡੇ ਚਲਾਨ ਕੱਟੇ ਗਏ। ਕੀ ਇਹ ਸਾਰਾ ਮਾਮਲਾ, ਉਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਤੇ ਉਹਨਾਂ ਦੇ ਹੋਰ ਮੁਲਾਜ਼ਮ।
ਇਹ ਅਸੀਂ ਰੂਟੀਨ 'ਚ ਇਹ ਚੈਕਿੰਗ ਕਰਦੇ ਹਾਂ ਐਂਬੂਲੈਂਸ ਦੀ, ਜੋ ਕਾਗਜ਼ ਇਹਨਾਂ ਨੂੰ ਜ਼ਰੂਰੀ ਹੈ, ਜਿਵੇਂ ਆਰ ਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਗਜ਼ ਜ਼ਰੂਰੀ ਆ, ਉਹ ਅਸੀਂ ਚੈੱਕ ਕਰ ਰਹੇ ਹਾਂ। ਈ ਮਸ਼ੀਨ ਨਾਲ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਡਾਕੂਮੈਂਟ ਘੱਟ ਆ, ਉਸ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ, ਜਿਸ ਤਰ੍ਹਾਂ ਹੁਣ ਇਹਨਾਂ ਵਿੱਚ ਬਹੁਤ ਦੇਖਿਆ ਵੀ ਅਹ ਵਿੱਚ ਨੰਬਰ ਹੋਰ ਹੈ ਤੇ ਗੱਡੀ ਹੋਰ ਹੈ, ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ।
ਉਹ ਈ ਈ ਆਨਲਾਈਨ ਅਸਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ, ਕਿ ਉਹਦੇ ਕਾਗਜ਼ ਦਰੁਸਤ ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ। ਉਸ ਦੇ ਮੁਤਾਬਕ ਅਸੀਂ ਅ, ਕਾਰਵਾਈ ਕਰਕੇ ਚਲਾਨ ਕਰਾਂਗੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਪਟਿਆਲਾ, ਪੰਜਾਬ।